ਕਿ ਇੱਕ ਪਾਸੇ ਇਹ ਮੰਨਿਆ ਜਾ ਰਿਹਾ ਹੈ ਕਿ ਦੁਨੀਆ ਭਰ ਦੇ ਵਿੱਚ ਅਨਾਜ ਆ ਜਿਹੜਾ ਉਹ ਫਾਲਤੂ ਸਟੋਰਾਂ ਦੇ ਵਿੱਚ ਸਰਕਾਰਾਂ ਰੱਖਦੀਆਂ। ਗਰੀਬ ਲੋਕ ਆ ਜਿਹੜੇ ਇੱਕ ਪਾਸੇ ਇੱਕ ਡੰਗ ਦੀ ਰੋਟੀ ਤੋਂ ਵੀ ਵਾਂਝੇ ਆ, ਦੂਜੇ ਪਾਸੇ ਹਜ਼ਾਰਾਂ ਲੱਖਾਂ ਟਨ ਹੈ ਜਿਹੜਾ ਅਨਾਜ ਉਹ ਸਟੋਰਾਂ ਦੇ ਵਿੱਚ ਪਿਆ ਹੈ, ਉਹਨੂੰ ਸਮੁੰਦਰ ਦੇ ਵਿੱਚ ਵੀ ਸੁੱਟ ਕੇ ਨਸ਼ਟ ਕੀਤਾ ਜਾਂਦਾ ਹੈ। ਇਸ ਦੌਰ ਦੇ ਵਿੱਚ ਅਨਾਜ ਦੀ ਗੁਣਵੱਤਾ ਬਾਰੇ ਵੀ ਸਵਾਲ ਉਠਾਏ ਜਾ ਰਹੇ ਹੈ ਕਿ ਜਿਸ ਕਿਸਮ ਦਾ ਅਨਾਜ ਪੈਦਾ ਕੀਤਾ ਜਾ ਰਿਹਾ ਹੈ, ਕੀ ਇਹ ਮਨੁੱਖ ਦੇ ਖਾਣ ਦੇ ਪ੍ਰਤੀ ਗੁਣਵੱਤਾ ਦੇ ਮਿਆਰਾਂ ਤੇ ਵੀ ਪੂਰਾ ਉਤਰ ਰਿਹਾ ਹੈ? ਇਸ ਕਿਸਮ ਦਾ ਵੀ ਇੱਕ ਜਾਲ ਹੈ ਜਿਹੜਾ ਵਿਛਾਇਆ ਜਾ ਰਿਹਾ ਕਿ ਜਿਹੜਾ ਅਨਾਜ ਪੈਦਾ ਹੋ ਰਿਹਾ ਹੈ ਉਹ ਉਹਨੂੰ ਗੁਣਵੱਤਾ ਤੇ ਪੂਰਾ ਕਰਕੇ ਉਹਨੂੰ ਖਾਣ ਵਾਲੇ ਖੇਤਰ ਚੋਂ ਬਾਹਰ ਕੱਢ ਦੋਗੇ, ਖਾਣ ਯੋਗ ਹੀ ਨਹੀਂ। ਇਸ ਕਿਸਮ ਦੀਆਂ ਚੀਜ਼ਾਂ ਵੀ ਵਾਪਰਦੀਆਂ। ਇਹਦੇ ਪਿੱਛੇ ਕਿਤੇ ਨਾ ਕਿਤੇ ਆਰਥਿਕਤਾ, ਵੱਖ-ਵੱਖ ਮੁਲਕਾਂ ਦੀਆਂ ਨੀਤੀਆਂ ਵੀ ਕੰਮ ਕਰਦੀਆਂ ਹੁੰਦੀਆਂ। ਇਹ ਸਾਰਾ ਜਿਹੜਾ ਖੁਰਾਕੀ ਸੰਕਟ ਹੈ ਕਿ ਅਨਾਜ ਹੈ ਵੀ ਲੇਕਿਨ ਖਾਣ ਵਾਲੇ ਲਈ ਅਨਾਜ ਉਪਲਬਧ ਵੀ ਨਹੀਂ, ਉਸ ਅਨਾਜ ਦੀ ਗੁਣਵੱਤਾ ਦੇ ਜਿਹੜੇ ਪੈਮਾਨੇ ਆ ਉਹ ਕਿਸ ਕਿਸਮ ਦੇ ਬਣਾਏ ਜਾ ਰਹੇ ਹੈ, ਉਹਦਾ ਸਾਡੀ ਜਿਹੜੀ ਸਥਾਨਕ ਖੇਤੀ ਹੈ ਉਹਦੇ ਤੇ ਕੀ ਅਸਰ ਹੈ ਜਿਹੜਾ ਉਹ ਪੈ ਰਿਹਾ। ਇਹ ਦੁੱਧ ਵਾਲੇ ਖੇਤਰ ਤੇ ਵੀ ਬਹੁਤ ਤੇਜ਼ੀ ਨਾਲ ਅੱਗੇ ਵਧਿਆ ਜਾ ਰਿਹਾ ਹੈ ਕਿ ਜਿਹੜੇ ਅਸੀਂ ਘਰਾਂ ਦੇ ਵਿੱਚ ਆਪਦੇ ਪਸ਼ੂ ਰੱਖ ਕੇ ਦੁੱਧ ਹੈ ਜਿਹੜਾ ਉਹ ਪੈਦਾ ਕਰਕੇ ਆਪਦੀਆਂ ਘਰੇਲੂ ਲੋੜਾਂ ਪੂਰੀਆਂ ਕਰ ਲਏ, ਛੇਤੀ ਉਹ ਦੁੱਧ ਹੈ ਜਿਹੜਾ ਉਹ ਇਸ ਕਿਸਮ ਦਾ ਇੱਕ ਸਿਸਟਮ ਆ ਰਿਹਾ ਕਿ ਉਹ ਦੁੱਧ ਹੈ ਜਿਹੜਾ ਉਹ ਸਾਡੀ ਮਨੁੱਖ ਦੀਆਂ ਲੋੜਾਂ ਵਾਲੀ ਗੁਣਵੱਤਾ ਚੋਂ ਬਾਹਰ ਨਿਕਲ ਜੂਗਾ। ਮੈਂ ਇਹ ਡਾਕਟਰ ਸੁਖਪਾਲ ਹੋਰਾਂ ਤੋਂ ਸਮਝਣਾ ਚਾਹੁੰਦਾ ਵੀ ਇਹ ਸਾਰਾ ਜਿਹੜਾ ਤੰਤਰ ਹੈ ਉਹ ਕਿਵੇਂ ਕੰਮ ਕਰਦਾ।
ਸੋ ਬਹੁਤ ਧੰਨਵਾਦ। ਸਵਾਲ ਬੜੇ ਵੱਡੇ ਵੱਡੇ ਆ ਮੇਰੇ ਹਿਸਾਬ ਨਾਲ। ਪਿੱਛੇ ਬੱਚੇ ਆ ਜਿਹੜੇ, ਉਹ ਉਹਨਾਂ ਨੂੰ ਨੇਚਰਲੀ ਜਿੰਨਾ ਕੁ ਵੀ ਸਮਝ ਆ ਗਿਆ ਬਹੁਤ ਫਾਇਦਾ ਹੋਣਾ, ਕਿਉਂਕਿ ਉਹ ਸਵਾਲ ਨੇ ਜਿਹੜੇ ਅੱਜ ਇੰਟਰਨੈਸ਼ਨਲ ਫੋਰਮ ਤੋਂ ਹੀ ਹੁੰਦੇ ਨੇ, ਇਸ ਤੋਂ ਥੱਲੇ ਕਦੇ ਨਹੀਂ ਹੋਏ। ਜਿਹੜੇ ਆਪਾਂ ਮਾਨਸਾ ਦੇ ਇਸ ਛੋਟੇ ਜਿਹੇ ਕਾਲਜ 'ਚ ਬਹਿ ਕੇ ਬਹਿ ਕੇ ਗੱਲਾਂ ਕਰ ਰਹੇ ਹਾਂ, ਇਹ ਦੁਨੀਆ ਦੇ ਵੱਡੇ ਫੋਰਮਾਂ 'ਤੇ ਜਿੱਥੇ ਬਹੁਤ ਇਲੀਟ ਦੀ ਕਲਾਸ ਨੂੰ ਥੋੜ੍ਹੀ ਜਿਹੀ ਨੂੰ ਬੁਲਾਇਆ ਜਾ, ਉੱਥੇ ਹੁੰਦੇ ਨੇ, ਉੱਥੋਂ ਫਿਰ ਪਾਲਿਸੀਆਂ ਘੜੀਆਂ ਜਾਂਦੀਆਂ ਨੇ। ਸੋ ਇਸ ਕਰਕੇ ਜਿੰਨਾ ਕੁ ਵੀ ਤੁਸੀਂ ਸਮਝ ਸਕੋ ਬੱਚਿਓ, ਉਹਨੂੰ ਸਮਝਣ ਦੀ ਕੋਸ਼ਿਸ਼ ਕਰਿਓ। ਇਸ ਉੱਤੇ ਸਾਡੀ ਸਾਰਿਆਂ ਦੀ ਵੀ ਇੱਕ ਮੱਤ ਨਹੀਂ ਹੈਗੀ, ਕਿਉਂਕਿ ਅਸੀਂ ਇਹ ਹੋ ਵੀ ਨਹੀਂ ਸਕਦੀ ਬਹੁਤੀ, ਅਤੇ ਬਾਕੀ ਇਹ ਕੁਛ ਨਾ ਕੁਛ ਚੀਜ਼ਾਂ 'ਤੇ ਹੋ ਸਕਦੀ ਸੀ ਜੇ ਅਸੀਂ ਪਹਿਲਾਂ ਬੈਠ ਜਾਂਦੇ, ਪਰ ਇਸ ਤਰ੍ਹਾਂ ਹੋਣਾ ਵੀ ਠੀਕ ਰਹਿੰਦਾ, ਕਿਉਂਕਿ ਇਹ ਸਵਾਲ ਇਕੱਲੇ ਇੱਥੋਂ ਨਹੀਂ ਉੱਠੇ ਜਾਂਦੇ, ਇਹ ਬਹੁਤ ਸਾਰਿਆਂ ਦੇ ਮਨਾਂ 'ਚ ਹੁੰਦੇ ਨੇ ਪਹਿਲੇ, ਅਤੇ ਉਦੋਂ ਹੀ ਸਾਨੂੰ ਗੱਲ ਚੰਗੀ ਲੱਗਦੀ ਹੈ ਜਦੋਂ ਜਿਹੜਾ ਸਵਾਲ ਤੁਹਾਡੇ ਕੋਈ ਕਾਫੀ ਲੰਬੇ ਸਮੇਂ ਤੋਂ ਸਿਰ 'ਚ ਘੁੰਮ ਘੁੰਮ ਰਿਹਾ, ਵਾਰ-ਵਾਰ ਤੁਹਾਨੂੰ ਇਰੀਟੇਟ ਕਰ ਰਿਹਾ, ਸਿਰ ਦੁਖਣ ਲਾ ਰਿਹਾ, ਉਹਦਾ ਥੋੜ੍ਹਾ ਜਿਹਾ ਵੀ ਹੱਲ ਮਿਲ ਜੇ ਫਿਰ ਚੰਗਾ ਲੱਗਦਾ। ਬਾਕੀ ਚੀਜ਼ਾਂ ਸਾਨੂੰ ਚੰਗੀਆਂ ਨਹੀਂ ਲੱਗਦੀਆਂ ਜਿਹੜੀਆਂ ਸਾਡੇ ਬ੍ਰੇਨ ਦੇ ਵਿੱਚ ਸਰਕੂਲੇਟ ਨਹੀਂ ਕਰਦੀਆਂ ਸਾਰਾ ਦਿਨ। ਸੋ ਬੱਚਿਆਂ ਲਈ ਮੈਂ ਇਹ ਕਹੂੰਗਾ ਕਿ ਜਿਹੜਾ ਇਸ ਪੀੜ੍ਹੀ ਦੇ ਲਈ ਸਭ ਤੋਂ ਵੱਡੀ ਗੱਲ ਹੁੰਦੀ ਹੈ ਰੁਜ਼ਗਾਰ। ਸਾਰੀ ਸੁਸਾਇਟੀਆਂ ਨੂੰ ਚਲਾਉਣ ਲਈ ਸਭ ਤੋਂ ਵੱਡੀ ਗੱਲ ਰੁਜ਼ਗਾਰ ਹੁੰਦੀ ਹੈ, ਕੰਮ ਹੁੰਦਾ। ਕੋਈ ਨੌਕਰੀ ਦੀ ਗੱਲ ਨਹੀਂ, ਆਪਣੇ ਇੱਕ ਕੰਮ ਦੀ ਗੱਲ ਹੈ ਕਿ ਬ- ਬੰਦੇ ਦੀ ਇਨਵੋਲਵਮੈਂਟ ਰਹੇ ਸਾਰਾ ਦਿਨ। ਸਾਡਾ ਇਹੀ ਰੁਜ਼ਗਾਰ ਹੈ ਕਿ ਅਸੀਂ ਇੱਥੇ ਆ ਕੇ ਬਹਿ ਗਏ। ਮੈਡਮ ਪ੍ਰਿੰਸੀਪਲ, ਬਾਕੀ ਟੀਚਰ ਨੇ, ਇਹਨਾਂ ਦਾ ਆਪਣੀ ਜੌਬ ਕਰਨਾ, ਬੱਚਿਆਂ ਦਾ ਪੜ੍ਹਨਾ ਅਤੇ ਬਾਅਦ ਦੇ ਵਿੱਚ ਆਪਣਾ ਕੋਈ ਵੀ ਕੰਮ ਧੰਦਾ ਸੈੱਟ ਕਰਨਾ। ਤਾਂ ਮੈਂ ਇਹ ਸਮਝਦਾ ਕਿ ਦੁਨੀਆ ਦੇ ਵਿੱਚ ਇਸ ਇਸ ਵੇਲੇ ਜਿਹੜਾ ਗਰੋਥ ਮਾਡਲ ਚੱਲ ਰਿਹਾ, ਉਹਦੇ ਹਿਸਾਬ ਨਾਲ ਰੁਜ਼ਗਾਰ ਦੀ ਬਹੁਤ ਤੰਗੀ ਆ ਰਹੀ ਹੈ, ਰੁਜ਼ਗਾਰ ਬਹੁਤ ਘਟ ਰਿਹਾ। ਇਹ ਇਕੱਲਾ ਪੰਜਾਬ, ਇੰਡੀਆ ਜਾਂ ਬਾਕੀ ਜਿਹੜਾ ਈਸਟਰਨ ਇਹਨਾਂ ਕੰਟਰੀਆਂ ਦੇ ਵਿੱਚ ਹੀ ਨਹੀਂ, ਇਹ ਦੁਨੀਆ ਦੇ ਬਿਹਤਰ ਯੂਰਪ ਦੇ ਵਿੱਚ, ਅਮਰੀਕਾ ਦੇ ਵਿੱਚ ਜਿੰਨੀ ਹੁਣ ਸ਼ਾਰਟੇਜ ਹੋ ਰਹੀ ਹੈ, ਉਹ ਰੁਜ਼ਗਾਰ ਘਟਣ ਕਰਕੇ ਆ ਰਹੀ ਹੈ। ਉੱਥੇ ਦੇ ਸਾਰੇ ਜਿਹੜੇ ਪਬਲਿਕ ਸੈਕਟਰ ਨੇ, ਯੂ ਐਸ ਡੀ ਏ ਹੈ, ਡਿਪਾਰਟਮੈਂਟ agriculture ਹੈ, ਯੂ ਐਸ ਏਡ ਹੈ, ਜੋ ਇੱਧਰ ਪ੍ਰੋਜੈਕਟ ਦਿੰਦੇ ਸੀ ਸਾਨੂੰ, ਯੂ ਐਸ ਏਡ ਥੱਲੇ ਦਿੰਦੇ ਸੀ, ਉਹਨਾਂ ਦੀ ਪੂਰੀ ਇੱਕ ਲਿਸਟ ਹੈ। ਤੁਸੀਂ ਜੇ ਨੈੱਟ 'ਤੇ ਜਾ ਕੇ ਪੜ੍ਹੋਗੇ, ਐਸੋਸੀਏਟਡ ਪ੍ਰੈਸ 'ਤੇ ਵੀ ਪਈ ਹੈ, ਬਾਕੀ ਥਾਵਾਂ 'ਤੇ ਮੈਂ ਵੀ ਭੇਜ ਦੂੰ ਕਿ ਕਿੰਨਾ ਕਿੰਨਾ ਉਹ ਬੰਦ ਕਰ ਰਿਹਾ। ਉਹ ਸਾਰੀਆਂ ਚੀਜ਼ਾਂ ਨੂੰ ਬੰਦ ਕਰ। ਇਹ ਨਹੀਂ ਕਿ ਟਰੰਪ ਕਮਲਾ ਹੈ, ਇੱਕ ਪੂਰਾ ਚੈਨਲ ਹੈ, ਉਹ ਬਹੁਤ ਸਿਆਣਾ ਹੈ ਤੇ ਉਹ ਕੁਛ ਚੀਜ਼ਾਂ ਹੋ ਰਹੀਆਂ ਨੇ। ਹੋ ਕਿਉਂ ਰਹੀਆਂ ਨੇ? ਕਿ ਰੁਜ਼ਗਾਰ ਨੂੰ ਅਸੀਂ ਕਰਟੇਲ ਕਰਨਾ, ਰੁਜ਼ਗਾਰ ਹੈ ਨਹੀਂ, ਰੁਜ਼ਗਾਰ ਕਿਵੇਂ ਬੰਦ ਕਰਨਾ। ਮੈਂ ਇੱਥੇ ਇਹ ਗੱਲ ਤਾਂ ਕਹਿ ਰਿਹਾ ਕਿ ਇੱਕੋ ਹੀ ਸੈਕਟਰ ਹੈ ਮੇਰੇ ਹਿਸਾਬ ਨਾਲ ਕਿ ਜਿੱਥੇ ਰੁਜ਼ਗਾਰ ਦਿੱਤਾ ਜਾ ਸਕਦਾ, ਉਹ khetibadi ਹੈ। ਦੁਨੀਆ ਦੀ ਕੰਪਨੀਆਂ ਦੀ ਇਸ ਖੇਤੀ ਉੱਤੇ ਕਿਉਂ ਨਜ਼ਰ ਹੈ? ਉਹ ਇਸ ਕਰਕੇ, ਦੋ ਗੱਲਾਂ ਕਰਕੇ ਕਿ ਇੱਥੇ ਵੱਡੀ ਮਾਰਕੀਟ ਹੈ, ਅਥਾਹ ਕੰਮ ਹੋ ਸਕਦਾ। ਇਹ ਸਮਝੋ ਕਿ ਖੇਤੀ 'ਚ ਕੁਝ ਹੋਇਆ ਹੀ ਨਹੀਂ ਜਿੰਨਾ ਕੁ ਮੈਂ ਸੋਚਦਾ। ਖੇਤੀ 'ਚ ਇੰਨਾ ਕੰਮ ਹੋ ਸਕਦਾ ਜਿੰਨਾ ਕੁ ਮੈਂ ਸੋਚਦਾ, ਇਸ ਤੋਂ ਵੀ ਵੱਧ ਲੋਕ ਸੋਚਣਗੇ। ਮੈਂ ਕੋਈ ਉਹ ਅੰਤ ਨਹੀਂ ਕਿ ਇਸ ਤੋਂ ਬਾਅਦ ਸੋਚਿਆ ਨਹੀਂ ਜਾ ਸਕਦਾ। ਜਿੰਨਾ ਮੈਨੂੰ ਨਜ਼ਰ ਆਉਂਦਾ ਅੱਜ, ਜਿੰਨਾ ਅੱਜ ਦੁਨੀਆ ਦੇ ਸਾਇੰਸਦਾਨਾਂ ਨੂੰ ਨਜ਼ਰ ਆ ਰਿਹਾ ਕਿ ਖੇਤੀ ਦੇ ਵਿੱਚ ਇੰਨਾ ਇੰਨਾ ਕੁਝ ਹੋ ਸਕਦਾ, ਉਹ ਉਸ ਦੇ ਹਿਸਾਬ ਨਾਲ ਹੀ ਇਹ ਲੱਗਦਾ ਕਿ ਕੁਝ ਵੀ ਨਹੀਂ ਹੋਇਆ। ਇਸੇ ਕਰਕੇ ਤਿੰਨ ਕਾਨੂੰਨ ਆਉਂਦੇ ਨੇ, ਇਸੇ ਕਰਕੇ ਇਸ ਖੇਤੀ ਦੇ ਵਿੱਚ ਆਹ ਟਰੈਕਟਰ, ਆਹ ਟਿਊਬਵੈੱਲ, ਆਹ ਚੀਜ਼ਾਂ, ਬੰਦਾ ਹਲ ਬਹੁਤ, ਇਹ ਸਾਰਾ ਕੁਛ ਕੁਛ ਨਹੀਂ ਹੈਗਾ ਸਾਡੇ ਹਿਸਾਬ ਨਾਲ। ਇਹਦੇ ਵਿੱਚ ਬਹੁਤ ਕੁਛ ਇਨਵੈਸਟਮੈਂਟ ਦੀ, ਵੱਡੀ ਮਾਰਕੀਟ ਦੀ, ਵੱਡੀਆਂ ਚੀਜ਼ਾਂ ਦੀ, ਵੱਡੇ ਕੰਜੰਪਸ਼ਨ ਦੀ, ਵੱਡੇ ਮਤਲਬ ਪ੍ਰੋਡਕਸ਼ਨ ਦੀ ਸੰਭਾਵਨਾ ਪਈ ਹੈ, ਵੱਡੇ ਰੁਜ਼ਗਾਰ ਦੀ ਵੀ ਸੰਭਾਵਨਾ ਪਈ ਹੈ as compare to industry and service sector. ਸਾਡੇ ਕੋਲ ਤਿੰਨ ਹੀ ਸੈਕਟਰ, ਦੋਵਾਂ ਸੈਕਟਰਾਂ ਦੇ ਵਿੱਚ ਰੁਜ਼ਗਾਰ ਦੇ ਮੌਕੇ ਘੱਟ ਨੇ। ਖੇਤੀ ਉੱਤੇ ਸਾਨੂੰ ਜੇ ਅਸੀਂ ਰੱਖੀਏ ਤਾਂ ਰੁਜ਼ਗਾਰ ਪੈਦਾ ਹੋ ਸਕਦਾ। ਦੂਜੀ ਗੱਲ ਮੈਂ ਕਰਦਾ ਕੁਦਰਤੀ ਖੇਤੀ ਦੀ।
ਕੁਦਰਤੀ ਖੇਤੀ ਨਹੀਂ ਹੁੰਦੀ, ਮੈਂ ਬਿਲਕੁਲ ਸਮ ਇਹਦੇ ਨਾਲ ਸਹਿਮਤ ਹਾਂ। ਕੁਛ ਵੀ ਕੁਦਰਤੀ ਨਹੀਂ ਹੁੰਦਾ। ਈਵਨ ਜਿਹੜੇ ਬੰਦੇ ਇੱਥੇ ਕੁਦਰਤੀ ਖੇਤੀ ਦੀ ਗੱਲ ਕਰਦੇ, ਨੈਚੁਰਲ ਫਾਰਮ, ਮੈਂ ਉਹਨਾਂ ਨੂੰ ਆਪਣੇ ਕਮਿਸ਼ਨ ਦੇ ਵਿੱਚ ਬੁਲਾ ਕੇ ਇਹ ਕਹਿਣਾ ਬੰਦ ਕਰਾਤਾ ਸੀ ਕਿ ਇਸ ਤੋਂ ਬਾਅਦ ਤੁਸੀਂ ਨੈਚੁਰਲ ਵਰਡ ਨੂੰ ਯੂਜ਼ ਨਹੀਂ ਕਰਨਾ, ਤੇ ਉਹ ਮੰਨ ਗਏ, ਪਰ ਉਹ ਕਰ ਨਹੀਂ ਰਹੇ। ਇਹਦਾ ਮਤਲਬ ਇਹ ਨਹੀਂ ਕਿ ਹੋ ਨਹੀਂ ਸਕਦਾ। ਦੋ ਚੀਜ਼ਾਂ ਨੇ, ਇੱਕ ਕੈਮੀਕਲ ਫਾਰਮਿੰਗ ਹੈ, ਇੱਕ ਕੁਦਰਤੀ। ਇਹਦੇ ਵਿਚਕਾਰ ਜੇ ਇੱਕ ਔਰਗੈਨਿਕ ਖੇਤੀ ਦਾ ਵੀ ਕੰਸੈਪਟ ਹੈ, ਜਿਹਨੂੰ ਉਹ ਪਹਿਲਾਂ ਕਹਿੰਦੇ ਸੀਗੇ ਔਰਗੈਨਿਕ ਤਾਂ ਕੈਮੀਕਲ ਨਾਲੋਂ ਵੀ ਵੱਧ ਡੇਂਜਰਸ ਹੈ, ਹੁਣ ਉਹ ਉਹਨੂੰ ਔਰਗੈਨਿਕ ਖੇਤੀ ਕਹਿਣ ਲੱਗ ਗਏ। ਔਰਗੈਨਿਕ, ਇਨਆਰਗੈਨਿਕ ਇਹ ਵੀ ਚੀਜ਼ਾਂ ਨੇ ਕਿ ਤੁਸੀਂ ਕਿੱਥੋਂ ਕੀ ਪਾਉਣਾ, ਪਰ ਇਹਦੇ ਵਿੱਚ ਵੀ ਬਹੁਤ ਸਾਰੀਆਂ ਚੀਜ਼ਾਂ ਅੱਗੇ ਨੇ, ਬਹੁਤ ਟੈਕਨੀਕਲ ਗੱਲ ਹੈ ਕਿ ਕਿੱਥੇ ਤੇ ਜਾ ਕੇ ਤੁਸੀਂ ਕੀ ਕਰਨਾ ਹੈ। ਜਦੋਂ ਅਸੀਂ ਇੱਕ ਚੀਜ਼ ਨੂੰ ਇਸ ਤਰ੍ਹਾਂ ਕੱਟ ਦਿੰਦੇ ਹਾਂ, ਜਿਵੇਂ ਜਿਵੇਂ ਜਿੱਦਾਂ ਮੈਂ ਆਪਣੇ ਬੇਟਾ ਉਹ ਉਹ ਹੈਗੇ ਨੇ ਜੈਨੇਟਿਕਸ ਦੇ, ਮੈਨੂੰ ਇਹ ਗੱਲ ਕਰਦੇ ਕਿ ਯਾਰ ਪੰਜਾਹ ਕੁ ਹਜ਼ਾਰ ਸਾਲ ਤੋਂ ਹੀ ਮਤਲਬ ਬੰਦਾ ਬਣਿਆ। ਉਹ ਕਹਿੰਦੇ ਤੁਸੀਂ ਬੰਦਾ ਕਹਿੰਦੇ ਕਿਹਨੂੰ, ਐ ਕੋਈ ਬੰਦਾ ਹੀ ਨਹੀਂ ਹੈਗਾ ਵੀ ਨਾ ਜਿੱਥੋਂ ਅਸੀਂ ਸ਼ੁਰੂ ਕਰਦੇ ਉੱਦੇ ਬੰਦਾ ਸੀ, ਨਾ ਉਹ ਕੋਈ ਅੱਜ ਵਾਲੇ ਬੰਦੇ ਨੂੰ ਕੋਈ ਬੰਦਾ ਮੰਨਦੇ ਆ, ਇਦੋਂ ਪਹਿਲਾਂ ਕੋਈ ਇਸ ਤਰ੍ਹਾਂ ਹੈ ਨਹੀਂ ਨਾ। ਔਰ ਇਹ ਇੱਕ ਚੇਂਜ ਹੈ ਜਿਹੜੀ ਕੋਈ ਐ ਨਹੀਂ ਆਉਂਦੀ, ਇਹ ਹਜ਼ਾਰਾਂ ਸਾਲਾਂ ਦੇ ਵਿੱਚ ਆਉਂਦੀ ਹੈ। ਜਿਵੇਂ ਮੈਂ ਮੱਕੀ ਦੇ ਦਾਣੇ ਦੀ ਗੱਲ ਕੀਤੀ, ਇਹ ਨਹੀਂ ਕਿ ਅੱਜ ਅੱਜ ਅਸੀਂ ਕਣਕ ਤੁਹਾਨੂੰ ਪਤਾ ਹੈ ਕਿ ਘਾਹ ਤੋਂ ਬਣੀ ਹੋਈ ਹੈ, ਤੁਹਾਨੂੰ ਪਤਾ ਕਿੱਥੋਂ ਬਣੀ, ਪਰ ਅਸੀਂ ਬਣਾ ਨਹੀਂ ਸਕਦੇ, ਅਸੀਂ ਲੈਬ 'ਚ ਨਹੀਂ ਬਣਾ ਸਕਦੇ। ਦੇਖੋ ਇਹ ਕਿਵੇਂ ਬਣੀਆਂ ਨੇ ਚੀਜ਼ਾਂ, ਸਾਨੂੰ ਪਤਾ ਕਿ ਵੀ ਇਹ ਬਣੀਆਂ ਨੇ, ਆਹ ਚੀਜ਼ਾਂ ਤੋਂ ਬਣੀਆਂ ਨੇ, ਅਸੀਂ ਬਣਾ ਨਹੀਂ ਸਕਦੇ। ਇਹਦਾ ਮਤਲਬ ਕੀ ਹੈ ਕਿ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਸਾਨੂੰ ਉਹਨੂੰ ਉਹਨੂੰ ਹੋਰ ਤਰ੍ਹਾਂ ਮਤਲਬ ਸਾਇੰਟੀਫਿਕਲੀ ਢੰਗ ਨਾਲ ਦੇਖਣ ਦੀ ਲੋੜ ਹੈ। ਕੁਦਰਤੀ ਖੇਤੀ ਦੀ ਥਾਂ 'ਤੇ ਅਸੀਂ ਜੇ ਰਿਕਮੈਂਡਡ ਲੈਵਲ 'ਤੇ ਵੀ ਆ ਜਾਈਏ, ਆਰਗੈਨਿਕ ਰਿਕਮੈਂਡਡ ਲੈਵਲ 'ਤੇ ਵੀ ਅਸੀਂ ਕਰ ਦਈਏ, ਤਾਂ ਵੀ ਸਾਡੀ ਜਿਹੜੀ ਜਿਹੜੀ ਜਿਵੇਂ ਇੱਕ ਹੈਗਾ ਪੈਸਟੀਸਾਈਡ, ਪੈਸਟੀਸਾਈਡ ਦੇ ਇਨਸੈਕਟੀਸਾਈਡ ਜੇ ਉਹ ਕੈਮੀਕਲ ਹੈ ਨਾ, ਕੈਮੀਕਲ ਤੋਂ ਇੱਕ ਫਰਟੀਲਾਈਜ਼ਰ ਹੈ, ਖਾਦ, ਇੱਕ ਹੈਗੀ ਜਿਹੜੀ ਆਪਾਂ ਸਪਰੇਆਂ ਕਰਦੇ ਹਾਂ, ਖਾਦਾਂ ਅਤੇ ਸਪਰੇਆਂ ਤੁਸੀਂ ਇਹ ਕਰ ਲਓ। ਵੈਸੇ ਡੈਫੀਨੇਸ਼ਨ ਠੀਕ ਨਹੀਂ ਜਿਹੜੀ ਮੈਂ ਕਰ ਰਿਹਾ, ਥੋੜ੍ਹਾ ਸਮਝਣ ਲਈ ਕਰ ਰਿਹਾ। ਤੇ ਖਾਦ ਅਸੀਂ ਪਾ ਦਿੰਦੇ ਹਾਂ, ਥੱਲੇ ਛਿੜਕ ਦਿੰਦੇ ਹਾਂ ਨਾ, ਸਪਰੇਅ ਅਸੀਂ ਉੱਪਰ ਕਰਦੇ ਹਾਂ। ਖਾਦਾਂ ਗਰਾਊਂਡ ਦੇ ਥਰੂ, ਪਾਣੀ ਦੇ ਥਰੂ ਬੂਟੇ ਵਿੱਚ ਜਾਂਦੀਆਂ ਨੇ। ਵੈਸੇ ਲਾਈਫ ਹੈ ਜਿਹੜੀ, ਕਿਸੇ ਵੀ ਚੀਜ਼ ਦੀ ਲਾਈਫ ਹੈ ਜਿਹੜੀ, ਪੂਰੀ ਆਪਣੀ ਲਾਈਫ ਹੈ, ਉਹਦੇ ਵਿੱਚ ਕੋਈ ਬਹੁਤੀ ਮਾੜੀ ਚੀਜ਼ ਲਾਈਫ ਵੜਨ ਨਹੀਂ ਦਿੰਦੀ ਆਪਣੇ ਅੰਦਰ। ਸਾਡੇ ਸਾਡੇ ਅੰਦਰ ਜਦੋਂ ਵੀ ਕੋਈ ਗਲਤ ਚੀਜ਼ ਚਲੀ ਜਾਵੇ ਤਾਂ ਜਾਂ ਲਾਈਫ ਰਹੂਗੀ ਜਾਂ ਉਹ ਰਹੂਗੀ। ਮੋਟੇ ਮੋਟੀਆਂ ਮੋਟੀਆਂ ਚੀਜ਼ਾਂ ਤੁਹਾਨੂੰ ਦੱਸਦਾ, ਕਿ ਲਾਈਫ ਸਾਰੇ ਪਲਾਂਟ ਔਰ ਬੰਦਾ ਜਾਂ ਐਨੀਮਲ ਇਹ ਇੱਕੋ ਹੀ ਚੀਜ਼ ਹੈ, ਇਹਨਾਂ 'ਚ ਕੋਈ ਫਰਕ ਨਹੀਂ ਹੈਗਾ। ਇਹ ਬਹੁਤ ਨੇੜੇ ਤੇੜੇ ਨੇ ਬੰਦੇ ਤਾਂ ਸ- ਜਿੰਨਾ ਦੁਨੀਆ ਦਾ ਛੇ ਅਰਬ ਬੰਦਿਆਂ ਦੀ ਜਾਂ ਸਾਢੇ ਸੱਤ ਅਰਬ ਬੰਦਾ ਹੋ ਗਿਆ ਹੁਣ, ਇਹ ਇਹ ਸਾਰੇ ਬੰਦੇ ਇੱਕੋ ਹੀ ਸਪੀਸੀ 'ਚੋਂ ਬਣੇ ਹੋਏ ਨੇ, ਇੱਕੋ ਹੀ ਨੇ। ਤੁਹਾਨੂੰ ਮੈਂ ਦੱਸਿਆ ਕਿ ਅਲੱਗ-ਅਲੱਗ ਚੀਜ਼ਾਂ ਡਿਵੈਲਪ ਹੋਈਆਂ, ਉਹ 'ਚੋਂ ਫਿਰ ਦੋ ਕੁ ਰਹਿ ਗਈਆਂ, ਦੋ ਚੋਂ ਵੀ ਇੱਕ ਬਣ ਗਏ, ਹੁਣ ਇੱਕੋ ਹੀ ਨੇ ਸਾਰੇ। ਛੇਵੇਂ ਥਾਂ 'ਤੇ ਜਾ ਕੇ ਅਸੀਂ ਇੱਕ ਦੂਜੇ ਦੇ ਛੇ ਥਾਵਾਂ 'ਤੇ ਜਾ ਕੇ ਅਸੀਂ ਇੱਕ ਦੂਜੇ ਦੇ ਰਿਲੇਸ਼ਨ 'ਚ ਹੀ ਆ ਜਾਂਦੇ ਹਾਂ। ਮਤਲਬ ਇੱਥੋਂ ਤੱਕ ਅਸੀਂ ਇੱਕੋ ਜਿਹੇ ਹਾਂ ਲਗਭਗ, ਕੋਈ ਫਰਕ ਨਹੀਂ ਹੈਗਾ। ਅਸੀਂ ਕਿਤੇ ਕਾਲਿਆਂ ਨੂੰ ਕੁਛ ਕਹਿਣ ਲੱਗ ਜਾਂਦੇ, ਕਿਤੇ ਚਿੱਟਿਆਂ ਨੂੰ ਵਧੀਆ ਕਹਿਣ ਲੱਗ ਜਾਂਦੇ ਹਾਂ। ਅਸੀਂ ਲਗਭਗ ਇਹ ਬੰਦੇ ਕਾਲਿਆਂ 'ਚੋਂ ਹੀ ਆਏ ਨੇ, ਉੱਥੋਂ ਹੀ ਬਣੇ। ਇੰਡੀਆ ਦੇ ਵਿੱਚ ਦੋ ਪਾਸਿਓਂ ਆ, ਕੁਛ ਇੱਧਰ ਨੂੰ ਚਲੇ ਗਏ, ਜਿਹੜੇ ਠੰਡ ਵੱਲ ਚਲੇ ਗਏ ਉਹ ਗੋਰੇ ਹੋ ਗਏ, ਜਿਹੜੇ ਉੱਧਰ ਗਰਮੀ ਵੱਲ। ਇੰਡੀਆ 'ਚ ਦੋਨਾਂ ਪਾਸੇ ਤੋਂ ਐਂਟਰੀ ਹੋਈ ਹੋਈ ਹੈ, ਇਸ ਕਰਕੇ ਵਿੱਚ ਵਿੱਚ ਇਹਨਾਂ ਕੰਟਰੀਆਂ। ਚਲੋ ਇਹ ਇੱਕ ਅਲੱਗ ਚੀਜ਼ ਹੈ, ਪਰ ਇਹ ਵੀ ਸਮਝਣਾ ਜ਼ਰੂਰੀ ਹੈ। ਇਹ ਜਿਹੜੇ ਹਾਲੇ ਸਾਇੰਸ ਦੇ ਜਿਹੜੇ ਸਟੂਡੈਂਟ ਨੇ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਕਿਵੇਂ ਮਨੁੱਖ। ਫਿਰ ਸਾਨੂੰ ਇਹ ਲੱਗਦਾ ਕਿ ਸਾਨੂੰ ਕਈ ਵਾਰੀ ਇਹ ਲੱਗਦਾ ਕਿ ਅਸੀਂ ਤਾਂ ਯਾਰ ਕੁਛ ਨਹੀਂ ਕਰ ਸਕਦੇ, ਦੇਖੋ ਸਰਕਾਰਾਂ ਤਾਂ ਕਿੰਨੀਆਂ ਤਕੜੀਆਂ ਨੇ। ਜੇ ਤੁਸੀਂ ਇਹਨੂੰ ਇਸ ਤਰ੍ਹਾਂ ਸਮਝੋਗੇ ਤਾਂ ਤੁਹਾਨੂੰ ਲੱਗੂ ਕਿ ਇਹ ਇਹ 'ਚ ਬਹੁਤ ਕੁਛ ਹੋ ਸਕਦਾ ਹੈ। ਇਸ ਸੈਮੀਨਾਰ ਦਾ ਇਹ ਨਹੀਂ ਕਿ ਅਸੀਂ ਬਹਿ ਕੇ ਕੋਈ ਆ ਗਏ, ਇਹ ਇਹਦਾ ਬਹੁਤ ਵੱਡਾ ਮਹੱਤਵ ਹੈ। ਦੁਨੀਆ ਦੇ ਵਿੱਚ ਨਿੱਕੀਆਂ ਨਿੱਕੀਆਂ ਮੀਟਿੰਗਾਂ ਇੱਕ ਕਮਰੇ 'ਚ ਹੋਈਆਂ ਨੇ, ਪੂਰੀ ਤਰਥੱਲੀ ਮਚਾਈ ਹੈ। ਦੁਨੀਆ ਦੇ ਵਿੱਚ ਬਹੁਤ ਸਾਰੀਆਂ ਘਟਨਾਵਾਂ ਨੇ ਜਿਨ੍ਹਾਂ ਨੇ ਬਹੁਤ ਕੁਛ ਬਦਲਿਆ। ਇੱਕ ਇੱਕ ਚੀਜ਼ ਹੈ ਜਿਹੜੀ ਉਹ ਬਹੁਤ ਕੁਛ ਬਦਲ ਸਕਦੀ ਹੈ। ਹਰ ਇੱਕ ਚੀਜ਼ ਦਾ ਪੂਰਾ ਅਸਰ ਹੁੰਦਾ। ਸਾਇੰਸ ਇਹਦੇ ਵਿੱਚ ਆਮ ਤੌਰ 'ਤੇ ਕਹਿੰਦੀ ਹੈ ਕਿ ਨਿੱਕੀ ਜਿਹੀ ਵੀ ਇੰਟਰਵੈਂਸ਼ਨ ਹੁੰਦੀ ਹੈ ਤਾਂ ਵੱਡੀ ਉਹਦਾ ਪੂਰਾ ਯੂਨੀਵਰਸ 'ਤੇ ਅਸਰ ਹੁੰਦਾ। ਤੇ ਉਹ ਜਦੋਂ ਮੈਂ ਇੱਕ ਸਾਇੰਸ ਦੇ ਸਟੂਡੈਂਟ ਨੂੰ ਕਿਹਾ ਕਿ ਨਿੱਕੀ ਜਿਹੀ ਇੰਟਰਵੈਂਸ਼ਨ ਨਾਲ ਵੀ ਯੂ ਮਤਲਬ ਆਹ ਉਂਗਲ ਹਿਲਾਉਣ ਨਾਲ ਵੀ ਯੂਨੀਵਰਸ ਹਿਲਦਾ, ਤਾਂ ਮੈਨੂੰ ਮੇਰੇ ਸਟੂਡੈਂਟ ਨੇ ਕਿਹਾ, ਸਰ ਇਸ ਤਰ੍ਹਾਂ ਕਿਉਂ ਮਾਰਿਆ, ਇਹਦੇ ਨਾਲ ਵੀ ਜਿਹੜਾ ਹੈਗਾ ਯੂਨੀਵਰਸ ਹਿਲਦਾ। ਸੋ ਜਦੋਂ ਅਸੀਂ ਕੁਛ ਵੀ ਇੰਟਰੈਕਸ਼ਨ ਕਰਦੇ ਹਾਂ ਤਾਂ ਉਹਦਾ ਅਸਰ ਪੈਂਦਾ। ਅਸੀਂ ਰਿਕਮੈਂਡਡ ਲੈਵਲ 'ਤੇ ਆ ਜਾਈਏ ਹਾਲੇ, ਉਹਦਾ ਵੀ ਅਸਰ ਹੈ। ਅਸੀਂ ਹਾਰਵੈਸਟ ਕਰਨ ਤੋਂ ਦੋ ਦਿਨ ਪਹਿਲਾਂ ਉਹਦੇ 'ਤੇ ਸਪਰੇਅ ਨਾ ਕਰੀਏ ਤਾਂ ਇਹਦੇ ਨਾਲ ਹੀ ਬਹੁਤ ਵੱਡਾ। ਇੰਦਰਜੀਤ ਹੋਰਾਂ ਨੇ ਦੁੱਧ ਦੇ ਵਿੱਚ ਉਹਨਾਂ ਨੂੰ ਬਹੁਤ ਵਧੀਆ ਡੇਅਰੀ 'ਚ ਇਹਨਾਂ ਦਾ ਕੰਮ ਹੈ। ਥੋੜ੍ਹਾ ਖੜ੍ਹੇ ਹੋ ਕੇ ਦਰਸ਼ਨ ਕਰੋ। ਮੈਂ ਮੈਂ ਅਸੀਂ ਹਾਂ ਬਾਅਦ 'ਚ ਗੱਲ ਕਰ ਲੈਣਗੇ। ਕਿੰਨਾ ਕੁਛ ਹੋ ਸਕਦਾ। ਸਾਡੇ ਕੋਲ ਮਿਲਕ ਹੈ, ਜੇ ਮਿਲਕ ਹਰ ਰੋਜ਼ ਸਾਡਾ ਦੁਪਹਿਰੇ ਸ਼ਾਮ, ਮਤਲਬ ਸਵੇਰੇ ਵੀ ਘਰੇ ਆਉਂਦਾ, ਸ਼ਾਮ ਨੂੰ ਵੀ ਆਉਂਦਾ, ਤਾਂ ਕ੍ਰੌਪ ਦੇ ਵਿੱਚ ਅਸੀਂ ਬਹੁਤ ਕੁਛ ਕਰ ਸਕਦੇ ਹਾਂ। ਸਭ ਤੋਂ ਪੈਰੀਸ਼ੇਬਲ ਚੀਜ਼ ਹੈ। ਅਤੇ ਕਈ ਵਾਰੀ ਮੈਂ ਇਹ ਨੱਤ ਹੋਰਾਂ ਨੂੰ ਕਹਿੰਦਾ ਹੁੰਦਾ, ਕਹਿੰਦੇ ਜੀ ਆਪਾਂ ਜੇ ਭਲਾ ਆਪਾਂ ਮੈਨੂੰ ਇੱਕ I S ਇਹ ਜਾਣਦੇ ਨੇ ਉੱਥੇ ਚਾਲੀ ਪੰਤਾਲੀ ਚੰਡੀਗੜ੍ਹ ਦੇ ਵਿੱਚ ਉਹਨਾਂ ਦਾ ਇੱਕ ਗਰੁੱਪ ਹੈ, ਉਹਨਾਂ ਨੇ ਜਦੋਂ ਮੈਂ ਚੇਅਰਮੈਨ ਲੱਗਿਆ ਤਾਂ ਉੱਥੇ ਬੁਲਾਇਆ। ਉਸ ਤੋਂ ਬਾਅਦ ਮੈਨੂੰ ਸੁਪਰੀਮ ਕੋਰਟ ਕਮੇਟੀ ਦੇ ਵਿੱਚ ਗੌਰਮੈਂਟ ਆਫ ਇੰਡੀਆ ਨੇ ਪਾਇਆ ਕਿਸਾਨਾਂ ਵਾਸਤੇ, ਤਾਂ ਕੁਛ ਉਹਨਾਂ ਨਾਲ ਸੁਪਰੀਮ ਕੋਰਟ ਦੇ ਜੱਜ ਵੀ ਆਏ, ਉਹ ਵੀ ਬੈਠੇ। ਉਹਨਾਂ ਨੇ ਮੈਨੂੰ ਕਿਹਾ ਵੀ ਆਪਾਂ ਇਹ ਕਰਦੇ ਹਾਂ, ਇਹ ਕਰ ਦੇਣ ਕਿਸਾਨ ਵੀ ਕਣਕ ਇਹਨਾਂ ਕੋਲੇ ਚੌਲ ਵੀ ਦੇਣ ਨਾ, ਘਰੇ ਰੱਖ ਲੈਣ, ਛੇ ਮਹੀਨਿਆਂ ਦੇ ਵਿੱਚ ਜਿਹੜਾ ਲੋਕਾਂ ਨੂੰ ਪਤਾ ਲੱਗ ਜੂ ਕਿ ਕਿਸਾਨ ਕੀ ਹੁੰਦਾ। ਮੈਂ ਕਿਹਾ ਤੁਸੀਂ ਛੇ ਮਹੀਨੇ ਨਹੀਂ, ਮੈਂ ਤੁਹਾਨੂੰ ਇੱਕ ਦਿਨ ਦੱਸਦਾ, ਇੱਕ ਦਿਨ 'ਚ ਹੀ ਪਤਾ ਲੱਗੂ। ਤੁਸੀਂ ਦੁੱਧ ਨਾ ਭੇਜੋ, ਵੀ ਤੁਹਾਡੇ ਕੋਲੇ ਬਹੁਤ ਕੁਛ ਹੈ, ਸਬਜ਼ੀ ਤਿੰਨ ਦਿਨਾਂ 'ਚ, ਦਾਲ ਉਹਨਾਂ ਕੋਈ ਹੁਣ ਬਣਾ ਲੈਣਗੇ ਯਾਰ, ਤੇ ਤੁਹਾਡੇ ਕੋਲ ਬਹੁਤ ਕੁਛ ਹੈ। ਖੇਤੀ ਦੇ ਵਿੱਚ ਬਹੁਤ ਸਾਰੀਆਂ ਸੰਭਾਵਨਾਵਾਂ ਨੇ। ਜੇ ਅਸੀਂ ਇਹਨੂੰ ਰਿਕਮੈਂਡਡ ਲੈਵਲ ਉੱਤੇ ਜਿੰਨੀਆਂ ਅਸੀਂ ਸਿਫਾਰਸ਼ਾਂ ਕਰਦੇ ਉਸ ਹਿਸਾਬ ਨਾਲ ਕਰੀਏ ਤਾਂ ਇਹ ਇਹ ਚੀਜ਼ਾਂ ਜਿਹੜੀਆਂ ਨੈਚੁਰਲ ਆਰਗੈਨਿਕ ਬਾਕੀ ਚੀਜ਼ਾਂ ਖਤਮ ਹੋ ਸਕਦੀਆਂ ਨੇ। ਮੈਂ ਮੈਂ ਕੋਈ ਗੱਲ ਇੱਥੇ ਕਰਦਾ ਕਿ ਵੀਹ ਸੌ ਵੀਹ ਦੇ ਵਿੱਚ ਯੂ ਐਨ ਫੂਡ ਪ੍ਰੋਗਰਾਮ ਨੂੰ ਨੋਬਲ ਪ੍ਰਾਈਜ਼ ਦਿੱਤਾ ਗਿਆ ਪੀਸ ਉੱਤੇ। ਤਾਂ ਉਹ ਪ੍ਰਾਈਜ਼ ਇਸ ਕਰਕੇ ਦਿੱਤਾ ਗਿਆ ਸੀ ਕਿ ਇਹਨਾਂ ਨੇ ਦਸ ਕੰਟਰੀਆਂ ਦੇ ਵਿੱਚ ਫੂਡ ਨੂੰ ਵੰਡਿਆ ਸੀ। ਅੱਜ ਫੂਡ ਜਿਹੜਾ ਹੈਗਾ, ਜਿਹੜੇ ਕਹਿੰਦੇ ਕਿ ਇਹ ਕਿੰਨਾ ਹੋਵੇ, ਇਹਦੀ ਗੁਣਵੱਤਾ ਕਿੰਨੀ ਹੋਵੇ, ਸਾਡੇ ਕੋਲ ਇੱਕ ਪਾਸੇ ਹੈ ਕਿ ਫੂਡ ਬਹੁਤ ਪਿਆ, ਇੱਕ ਪਾਸੇ ਹੈ ਕਿ ਫੂਡ ਘੱਟ ਹੈ। ਸਾਡੇ ਕੋਲ ਜਿਹੜੀ ਗਿਵਨ ਟੈਕਨੋਲੋਜੀ ਹੈ, ਜਿੰਨੀ ਟੈਕਨੋਲੋਜੀ ਗਿਵਨ ਹੈ, ਅਸੀਂ ਉਹਦੇ ਨਾਲ ਗਿਆਰਾਂ ਬਿਲੀਅਨ ਪਾਪੂਲੇਸ਼ਨ ਨੂੰ ਗੁਜ਼ਾਰਾ ਨਹੀਂ, ਮੌਜਾਂ ਕਰਾ ਸਕਦੇ ਹਾਂ। ਜਿੰਨਾ ਪ੍ਰੋਡਕਸ਼ਨ ਸਾਡੇ ਕੋਲ ਗਿਵਨ ਟੈਕਨੋਲੋਜੀ ਨਾਲ ਪਿਆ, ਗਿਆਰਾਂ ਬਿਲੀਅਨ ਲੋਕਾਂ ਨੂੰ ਕੱਪੜਾ, ਰੋਟੀ, ਕਾਰਾਂ, ਟੈਲੀਫੋਨ, ਸਭ ਕੁਝ, ਜਿੰਨਾ ਕੁਝ ਘਰ, ਗਿਵਨ ਟੈਕਨੋਲੋਜੀ ਨਾਲ ਉਹਨੂੰ ਜੋ ਕੁਝ ਚਾਹੀਦਾ ਸਭ ਕੁਝ ਦਿੱਤਾ ਜਾ ਸਕਦਾ। ਮੈਂ ਕਹਿੰਦਾ ਉਹਦਾ ਗੁਜ਼ਾਰਾ ਨਹੀਂ ਕਰੋ, ਇੱਕ ਦੋ ਵਾਰੀ ਖਾ ਲਓ, ਥੋੜ੍ਹਾ ਘੱਟ ਖਾ ਲਓ, ਫਲਾਨਾ ਕਰ ਲਓ, ਉਹਦੇ ਮੁਤਾਬਕ ਨਹੀਂ, ਜੋ ਮਰਜ਼ੀ ਖਾਵੇ, ਜੋ ਫਲ ਫਰੂਟ ਉਹਦਾ ਜੀਅ ਕਰਦਾ ਉਹ ਖਾਵੇ, ਜਿੰਨਾ ਦੁੱਧ ਪੀਣਾ, ਜੋ ਵੀ ਖਾਣਾ ਪੀਣਾ, ਕੱਪੜੇ ਪਾਉਣੇ ਨੇ, ਜਿੰਨੇ ਮਰਜ਼ੀ ਇੰਨੀਆਂ ਮਰਜ਼ੀ ਕਾਰਾਂ ਭਜਾਵੇ, ਸਭ ਕੁਝ ਕਰੇ। ਸਾਡੇ ਕੋਲੇ ਇਹ ਟੈਕਨੋਲੋਜੀ ਅੱਜ ਇੰਨੀ ਹੈ, ਗਿਆਰਾਂ ਬਿਲੀਅਨ ਜਦੋਂ ਨੂੰ ਹੋਊਗੀ, ਜਿਹੜੀ ਮੈਨੂੰ ਲੱਗਦੀ ਨਹੀਂ ਕਿ ਹੋ ਜੂਗੀ, ਕਿਉਂਕਿ ਗਰੋਥ ਰੇਟ ਬਹੁਤ ਘੱਟ ਗਿਆ, ਉਦੋਂ ਤੱਕ ਸਾਡੀ ਟੈਕਨੋਲੋਜੀ ਬਹੁਤ ਡਿਵੈਲਪ ਕਰ ਜਾਣੀ ਹੈ। ਪਰ ਇਹਦੇ ਵਿੱਚ ਫਿਰ employment ਵਾਲੀ ਗੱਲ ਖੜੀ ਹੋਈ ਕਿ ਟੈਕਨੋਲੋਜੀ ਰਿਪਲੇਸ ਕਰਦੀ ਹੈ, ਪਰ ਜਿੰਨਾ ਕੁ ਰਿਪਲੇਸ ਕਰਦੀ ਹੈ, ਸਾਨੂੰ ਆਰਕੀਮੀਡੀਜ਼ ਵੀ ਦੱਸਦਾ ਕਿ ਜਿੰਨਾ ਕੁ ਰਿਪਲੇਸ ਕਰਦੀ ਹੈ, ਉਹ ਉਹਨੇ ਕਿ ਅਸੀਂ ਦੂਜੀਆਂ ਚੀਜ਼ਾਂ ਬਣਾਉਂਦੇ ਹਾਂ। ਸੋ ਮੈਨੂੰ ਲੱਗਦਾ ਕਿ ਸਾਨੂੰ ਇਸ ਖੇਤੀ ਦੇ ਮੁਹਾਂਦਰੇ ਨੂੰ ਠੀਕ ਕਰਕੇ ਅਸੀਂ ਸਾਰੀਆਂ ਸਮੱਸਿਆਵਾਂ ਦਾ ਹੱਲ ਕਰ ਸਕਦੇ ਹਾਂ। ਸੋ।